ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਦਾ ਆਇਆ ਜੀ, ਤੇ ਜਿਹੜਾ ਇੱਥੇ ਕਾਲੇ ਪਾਣੀ ਦਾ ਮੋਰਚਾ ਲੱਗਿਆ ਸੀਗਾ, ਤੁਸੀਂ 3 ਦਸੰਬਰ ਨੂੰ ਵੀ ਦੇਖਿਆ ਕਿ ਬਹੁਤ ਵੱਡਾ ਉਹਦਾ ਇਕੱਠ ਹੋਇਆ ਸੀਗਾ। ਉਸ ਤੋਂ ਬਾਅਦ ਡੀਸੀ ਸਾਹਿਬ ਨੇ ਇਹ ਕਿਹਾ ਸੀਗਾ ਕਿ ਅਸੀਂ 2 ਦਿਨ ਲਵਾਂਗੇ ਇਹ ਕਲੈਰੀਫਾਈ ਕਰਨ ਲਈ ਕਿ ਬਹਾਦਰ ਕੇ ਦਾ ਜਿਹੜਾ ਆਰਡਰ ਹੈ, ਉਹਨੂੰ ਅਸੀਂ ਕਿਸ ਤਰ੍ਹਾਂ ਲੀਗਲੀ ਲੈਣਾ। 7 ਦਿਨ ਲਵਾਂਗੇ ਇਹ ਲੀਗਲ ਕਲੈਰੀਫਿਕੇਸ਼ਨ ਲੈਣ ਲਈ ਕਿ ਜਿਹੜੇ ਬਾਕੀ ਦੋ ਸੀਈਟੀਪੀ ਹੈਗੇ ਆ ਡਾਈਂਗ ਇੰਡਸਟਰੀ ਦੇ, ਉਹਨਾਂ ਦਾ ਜਿਹੜਾ ਲੀਗਲ ਸਟੇਟਸ ਹੈ ਉਹ ਕੀ ਹੈ। ਬਹੁਤ ਵੱਡੀ ਇੱਕ ਡਿਵੈਲਪਮੈਂਟ ਹੋਈ ਹੈ ਕਿ ਐਨਜੀਟੀ ਦਾ ਇਹ ਆਰਡਰ ਹੈ, ਇਹਦੇ ਵਿੱਚ ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਨੇ, ਨੈਸ਼ਨਲ ਗ੍ਰੀਨ ਟ੍ਰਾਈਬਿਊਨਲ ਦੇ ਚੇਅਰਪਰਸਨ ਬੈਂਚ ਨੇ ਆਪ ਉਹਦੀ ਕਲੈਰੀਫਿਕੇਸ਼ਨ ਦਿੱਤੀ ਹੈ ਔਰ ਕੋਈ ਉਹਦੇ 'ਚ ਡਾਊਟ ਨਹੀਂ ਛੱਡਿਆ ਕਿ ਜੋ ਮੋਰਚਾ ਕਹਿ ਰਿਹਾ ਸੀਗਾ, ਜੋ ਮੋਰਚੇ ਦਾ ਵਰਜਨ ਸੀਗਾ, ਉਹ ਬਿਲਕੁਲ ਸਹੀ ਸੀਗਾ ਔਰ ਜੋ ਸਰਕਾਰ ਦਾ ਵਰਜਨ ਸੀਗਾ ਔਰ ਜੋ ਇੰਡਸਟਰੀ ਦਾ ਵਰਜਨ ਸੀਗਾ, ਉਹ ਬਿਲਕੁਲ ਗਲਤ ਸੀਗਾ। ਹੁਣ ਇਹਦੀਆਂ ਕਾਪੀਜ਼ ਅਸੀਂ ਤੁਹਾਨੂੰ ਦੇ ਦਿਆਂਗੇ। ਮੇਨ ਚੀਜ਼ ਜਿਹੜੀ ਉਹਨਾਂ ਨੇ ਅੱਜ ਸਮਝਾਈ ਹੈ, ਉਹਨਾਂ ਨੇ ਡਬਲ ਟ੍ਰਿਪਲ ਕਲੈਰੀਫਾਈ ਕਰ ਦਿੱਤਾ ਹੈ ਕਿ ਕੋਈ ਸਟੇ ਇਹਦੇ ਤੇ ਕੋਅਰਸਿਵ ਐਕਸ਼ਨ ਲੈਣ ਤੇ ਨਹੀਂ ਹੈ, ਜਦ ਤੱਕ ਤਿੰਨੋਂ ਸੀਈਟੀਪੀ ਬੁੱਢੇ ਦਰਿਆ ਦੇ ਵਿੱਚ ਆਪਣਾ ਐਫਲੂਐਂਟ ਛੱਡਣਾ ਬੰਦ ਨਹੀਂ ਕਰਦੇ। ਜੇ ਉਹ ਛੱਡਦੇ ਆ ਤੇ ਉਹਨਾਂ ਤੇ coercive action Punjab Pollution Control Board, Central Pollution Control Board, Punjab ਸਰਕਾਰ ਲੈ ਸਕਦੇ ਹੈ ਔਰ ਉਹਨਾਂ ਦਾ ਲੈਣਾ ਬਣਦਾ ਹੈ ਰਾਦਰ। ਸੋ ਇਹ ਇੱਕ ਬਹੁਤ ਹੀ ਵੱਡੀ ਡਿਵੈਲਪਮੈਂਟ ਹੈ। ਉਮੀਦ ਕਰਦੇ ਹਾਂ ਕਿ ਜਿਹੜੀ ਡੀਸੀ ਸਾਹਿਬ ਨੇ ਕਲੈਰੀਫਿਕੇਸ਼ਨ ਲੈਣੀ ਸੀ, ਉਹਦੀ ਹੁਣ ਕੋਈ ਲੋੜ ਨਹੀਂ ਪਊਗੀ। ਤੇ ਉਸ ਤੋਂ ਬਾਅਦ ਜਿਹੜੀ ਇਹ 'ਚ ਕਲੀਅਰ ਮਿਲੀ ਭੁਗਤ ਨਜ਼ਰ ਆ ਰਹੀ ਹੈ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੀ ਤੇ ਇੰਡਸਟਰੀ ਦੀ, ਉਹ ਮਿਲੀ ਭੁਗਤ ਨੂੰ ਜਿਹੜਾ ਹੈ ਉਹ ਤੋੜਿਆ ਜਾਊਗਾ, ਉਹਨੂੰ ਨੱਥ ਪਾਈ ਜਾਊਗੀ, ਉਹਦੇ ਤੇ ਐਕਸ਼ਨ ਲਿੱਤਾ ਜਾਊਗਾ। ਅਸੀਂ ਤਾਂ ਇੱਥੋਂ ਤੱਕ ਕਿ ਇੱਕ ਐਫਆਈਆਰ ਕਰਨ ਵਾਸਤੇ ਮਿਲੀ ਭੁਗਤ ਦੀ 30 ਅਗਸਤ ਨੂੰ ਟਿੱਬਾ ਥਾਣੇ ਦੇ ਕੇ ਆਏ ਸੀ ਕਿ ਮਿਲੀ ਭੁਗਤ ਹੈਗੀ ਹੈ, ਉਹ ਅੱਜ ਬਿਲਕੁਲ ਕਲੀਅਰ ਹੋ ਗਿਆ ਕਿ ਮਿਲੀ ਭੁਗਤ ਬੜੀ ਸ਼ਰੇਆਮ ਹੈਗੀ ਹੈ। ਪੀਪੀਸੀਬੀ ਦੇ ਤਿੰਨ ਅਫਸਰ, ਜਿਨ੍ਹਾਂ ਦਾ ਮੈਂ ਨਾਮ ਜਾਂ ਪੋਜੀਸ਼ਨ ਤੁਹਾਨੂੰ ਦੱਸ ਦੇਣਾ, ਚੇਅਰਮੈਨ ਪੀਪੀਸੀਬੀ, ਮੈਂਬਰ ਸੈਕਟਰੀ ਪੀਪੀਸੀਬੀ ਔਰ ਚੀਫ ਇੰਜੀਨੀਅਰ ਲੁਧਿਆਣਾ, ਇਹ ਤਿੰਨੋਂ ਜਿਹੜੇ ਹੈਗੇ ਆ, ਇਹ ਰਿਸਪੌਂਸਿਬਲ ਨੇ। ਇਹ ਜਿਹੜਾ ਨੌਨਸੈਂਸ ਹੋਈ ਹੈ ਇੱਥੇ, ਇਹ ਮਿਲੀ ਭੁਗਤ ਹੈ ਇਹਨਾਂ ਤਿੰਨਾਂ ਦੀ ਇੰਡਸਟਰੀ ਦੇ ਨਾਲ। ਔਰ ਹੁਣ ਸਾਡਾ ਐਕਸ਼ਨ ਇਹਨਾਂ ਤਿੰਨਾਂ ਦੇ ਵੱਲ ਨੂੰ ਹੋਊਗਾ। ਇੰਡਸਟਰੀ ਦਾ ਤਾਂ ਇਹਨਾਂ ਨੇ ਮੰਜੀ ਠੋਕਤੀ ਪੂਰੀ ਚੰਗੀ ਤਰ੍ਹਾਂ ਐਨਜੀਟੀ ਨੇ, ਹੁਣ ਇਹਨਾਂ ਤਿੰਨਾਂ ਦਾ ਨੰਬਰ ਹੈ ਔਰ ਹੁਣ ਬਚਾ ਲਵੇ ਪੰਜਾਬ ਸਰਕਾਰ ਇਹਨਾਂ ਨੂੰ ਜਿੰਨਾ ਬਚਾ ਸਕਦੀ ਹੈ, ਇਹਨਾਂ ਨੂੰ ਛੱਡਿਆ ਨਹੀਂ ਜਾਊਗਾ।
ਅੱਜ ਕੀ ਮੁੱਦਾ ਹੈ? ਕੀ ਮੁੱਦਾ ਹੈ ਜਿਹੜਾ ਸੀ ਅੱਜ ਇਕੱਠੇ ਹੋਏ ਆਏ ਹੋ?
ਅੱਜ ਦੇਖੋ ਜੀ, ਅਸੀਂ ਡੀਸੀ ਸਾਹਿਬ ਨੂੰ ਇਹ ਆਰਡਰ ਦੀ ਕਾਪੀ ਦੇਣ ਆਏ ਸੀਗੇ ਕਿ ਐਨਜੀਟੀ ਨੇ ਜਿਹੜਾ ਆਰਡਰ ਦਿੱਤਾ ਹੈ, ਉਹਦੇ ਵਿੱਚ ਹਰ ਕਨਫਿਊਜ਼ਨ ਐਨਜੀਟੀ ਨੇ ਦੂਰ ਕਰ ਦਿੱਤਾ ਹੈ। ਤੁਸੀਂ ਕਨਫਿਊਜ਼ਨ ਦੀ ਪਲੀ ਲਿੱਤੀ ਸੀ ਉਸ ਦਿਨ 3 ਦਸੰਬਰ ਨੂੰ ਕਿ ਇਹਦੇ ਵਿੱਚ ਆਰਡਰ ਦੇ ਵਿੱਚ ਕਲੈਰਿਟੀ ਘੱਟ ਹੈ। ਉਹ ਕਲੈਰਿਟੀ ਇਹਨਾਂ ਨੇ ਤਿੰਨ ਗੁਣਾ ਕਲੈਰਿਟੀ, ਤਿੰਨ ਵਾਰੀ ਕਲੀਅਰ ਕਰ ਦਿੱਤਾ ਹੈ ਕਿ ਇਹ ਤੁਸੀਂ ਐਕਸ਼ਨ ਲੈਣਾ ਹੈ। ਜੇ ਹਾਲੇ ਵੀ ਕਲੈਰਿਟੀ ਦੀ ਕਮੀ ਹੈ ਤੇ ਭਾਈ ਫਿਰ ਐਨਜੀਟੀ ਇਹ ਕੰਟੈਂਪਟ ਆਫ ਕੋਰਟ ਹੀ ਮੇਰੇ ਖਿਆਲ ਹੈ ਇਹਨਾਂ ਨੂੰ ਲਗਾ ਕੇ ਪੁੱਛੇਗੀ। ਹੁਣ ਕੋਈ ਕਲੈਰਿਟੀ ਦਾ ਕੋਈ ਬਹਾਨਾ ਜਿਹੜਾ ਹੈ ਉਹ ਖਤਮ ਹੋ ਗਿਆ ਹੈ। ਤੇ ਜੇ ਹੁਣ ਵੀ ਐਕਸ਼ਨ ਨਹੀਂ ਲੈਂਦੇ ਤੇ ਇਸ ਤੋਂ ਵੱਡੀ ਮਿਲੀ ਭੁਗਤ ਜਿਹੜੀ ਹੈ ਪੀਪੀਸੀਬੀ ਦੀ ਔਰ ਇੰਡਸਟਰੀ ਦੀ, ਜਿਹੜੀ ਜੱਗ ਜ਼ਾਹਰ ਹੋ ਰਹੀ ਹੈ, ਉਹ ਨਹੀਂ ਹੋਏਗੀ। ਇੱਕ ਮੈਮੋਰੈਂਡਮ ਵੀ ਦੇ ਰਹੇ ਸੀ ਉਹਨਾਂ ਨੂੰ।
ਮਿਲਿਆ ਅਫਸਰ ਤੁਹਾਨੂੰ?
ਡੀਸੀ ਸਾਹਿਬ ਨਹੀਂ ਸੀਗੇ। ਅਸੀਂ ਸੀਐਮ ਵਿੰਡੋ ਦੇ ਉੱਤੇ ਦੇਣ ਦੀ ਕੋਸ਼ਿਸ਼ ਕੀਤੀ। ਉਹ ਹਾਲੇ ਨੰਬਰ ਉਹ ਹਾਲੇ ਸਮਝ ਰਹੇ ਆ ਕਿ ਅਸੀਂ ਲੈ ਸਕਦੇ ਹਾਂ ਕਿ ਨਹੀਂ ਲੈ ਸਕਦੇ। ਸਾਨੂੰ ਪੌਣਾ ਘੰਟਾ ਲੱਗ ਗਿਆ ਉੱਥੇ ਸੀਐਮ ਵਿੰਡੋ ਤੇ। ਉਹਨਾਂ ਨੂੰ ਹਾਲੇ ਇਹ ਨਹੀਂ ਸਮਝ ਆਈ ਕਿ ਅਸੀਂ ਮੈਮੋਰੈਂਡਮ ਐਕਸੈਪਟ ਕਰ ਸਕਦੇ ਹਾਂ ਕਿ ਨਹੀਂ ਕਰ ਸਕਦੇ।
ਸਾਨੂੰ ਇਹ ਕਿਹਾ ਜਾ ਰਿਹਾ ਇੱਥੇ ਸੀਐਮ ਵਿੰਡੋ ਤੇ, ਸੀਐਮ ਵਿੰਡੋ ਤੇ ਇਹ ਕਿਹਾ ਜਾ ਰਿਹਾ ਹੈ ਕਿ ਜਿਹੜੇ ਇੱਥੇ ਦੇ ਆਈਏਐਸ ਆਫੀਸਰ ਹੈ, ਸਾਨੂੰ ਮਿਲਣਾ ਚਾਹੁੰਦੇ ਆ। ਜੇ ਸਿੰਗਲ ਵਿੰਡੋ ਕਾਹਦੇ ਲਈ ਬਣੀ ਹੋਈ ਹੈ ਜੇ ਅਸੀਂ ਦੂਜੀਆਂ ਖਿੜਕੀਆਂ 'ਚ ਜਾ ਕੇ, ਦੂਜੇ ਦਫ਼ਤਰਾਂ 'ਚ ਜਾ ਕੇ ਗੱਲ ਕਰਨੀ ਹੈ? ਸਾਡੀ ਸਿੰਪਲ ਇੱਕੋ ਗੱਲ ਹੈ ਕਿ ਜਦੋਂ ਇੱਕ ਕੋਈ ਅਸੀਂ ਲੈਟਰ ਜਾਂ ਰਿਪਰੈਜ਼ੈਂਟੇਸ਼ਨ ਦੇ ਰਹੇ ਹਾਂ, ਉਹਦੇ ਤੇ ਸਾਨੂੰ ਰਿਸੀਵਿੰਗ ਮਿਲਣੀ ਚਾਹੀਦੀ, ਉਸ ਤੇ ਕਾਰਵਾਈ ਬਾਅਦ 'ਚ ਹੋਵੇ। ਇਹ ਸੋਚਦੇ ਆ ਕਿ ਅਸੀਂ ਪਹਿਲੇ ਪੜ੍ਹ ਲਈਏ ਕਿ ਇਹ 'ਤੇ ਕਾਰਵਾਈ ਅਸੀਂ ਕੀ ਕਰ ਸਕਦੇ ਹਾਂ, ਉਸ ਤੋਂ ਬਾਅਦ ਦੇਖਾਂਗੇ ਕਿ ਇਹਦੇ ਤੇ ਇਹਨੂੰ ਰਿਸੀਵਿੰਗ ਦੇਣੀ ਕਿ ਨਹੀਂ ਦੇਣੀ। ਇਹ ਸਭ ਤੋਂ ਵੱਡੀ, ਮਤਲਬ ਕਿ ਨਾ ਅਸੀਂ ਕਹਾਂਗੇ ਕਿ ਪੰਜਾਬ ਸਰਕਾਰ ਦੀ ਮਤਲਬ ਸਿੰਗਲ ਵਿੰਡੋ ਦੀ ਜਿਹੜੀ ਫੇਲੀਅਰ ਹੋਣ ਦੀ ਸਭ ਤੋਂ ਵੱਡੀ ਨਾਕਾਮੀ ਇਹੀ ਹੋਏਗੀ ਕਿ ਇਹ ਪਹਿਲੇ ਐਕਸ਼ਨ ਲੈਣ ਦੀ ਸੋਚਦੇ ਆ, ਫਿਰ ਰਿਸੀਵਿੰਗ ਲੈਣ ਦੀ ਸੋਚਦੇ ਆ, ਉਲਟਾ ਕੰਮ ਕਰ ਰਹੇ ਨੇ। ਤੇ ਅਸੀਂ ਇੱਥੇ ਇਹੀ ਇਹਨਾਂ ਨਾਲ ਗੱਲ ਕੀਤੀ ਕਿ ਅਸੀਂ ਸਿੰਗਲ ਵਿੰਡੋ ਤੇ ਖੜਾਂਗੇ, ਅਸੀਂ ਕੋਈ ਕਿਸੇ ਆਫਿਸ 'ਚ ਜਾ ਕੇ ਗੱਲ ਨਹੀਂ ਕਰਨੀ, ਕਿਉਂਕਿ ਹਾਂਜੀ।
ਮਿਲੀ ਤੁਹਾਨੂੰ? ਰਿਸੀਵਿੰਗ ਮਿਲੀ ਉਹ ਤੁਹਾਨੂੰ?
ਹਜੇ ਤੱਕ ਰਿਸੀਵਿੰਗ ਦੀ ਗੱਲਬਾਤ ਚੱਲ ਰਹੀ ਹੈ ਜੀ। ਤੇ ਇਹ ਮੁੱਦੇ ਨੂੰ ਅਸੀਂ ਹੁਣ ਈਮੇਲ ਰਾਹੀਂ ਵੀ, ਬਾਏ ਜਿਹੜਾ ਪੋਸਟ ਹੈ, ਅਸੀਂ ਕੰਪਲੇਂਟ ਵੀ ਪਾਵਾਂਗੇ ਸਿੰਗਲ ਵਿੰਡੋ ਦੀ ਕਿ ਪੰਜਾਬ ਸਰਕਾਰ ਦੇ ਜਿਹੜੇ ਆ ਸਿੰਗਲ ਵਿੰਡੋ ਹੈ, ਕਿਸ ਤਰ੍ਹਾਂ ਕੰਮ ਕਰ ਰਹੀ ਹੈ। ਤੇ ਜਦੋਂ ਸਾਨੂੰ ਸੜਕਾਂ ਦੇ ਉੱਤੇ ਆਈਏਐਸ ਆਫੀਸਰ ਆ ਕੇ ਸਾਡੇ ਨਾਲ ਗੱਲ ਕਰਦੇ ਹੋਏ ਆਪਣੀ ਜ਼ੁਬਾਨ ਤੋਂ ਮੁੱਕਰ ਜਾਂਦੇ ਆ ਕਿ ਹਫਤੇ ਦੇ ਵਿੱਚ, 2 ਦਿਨਾਂ ਦੇ ਵਿੱਚ ਬਹਾਦਰ ਕੇ ਦਾ ਕਰਾਂਗੇ, 7 ਦਿਨਾਂ 'ਚ ਕਰਾਂਗੇ, ਅੱਜ ਅਸੀਂ ਕਿਸੇ ਦੇ ਦਫ਼ਤਰ 'ਚ ਕਿਉਂ ਜਾਈਏ? ਸਾਡੀ ਵੱਡੀ ਗੱਲ ਇਹੀ ਹੈ। ਤੇ ਤੁਹਾਨੂੰ ਇਹਦੇ 'ਚ ਇੱਕ ਆਰਡਰਾਂ 'ਚ ਹੋਰ ਦੱਸ ਦਈਏ ਕਿ ਆਰਡਰਾਂ ਦੇ ਵਿੱਚ ਐਨਜੀਟੀ ਨੇ ਪੀਪੀਸੀਬੀ ਦੇ ਮੈਂਬਰ ਸੈਕਟਰੀ ਨੂੰ ਐਫੀਡੇਵਿਟ ਦੇਣ ਲਈ ਕਿਹਾ ਹੈ ਕਿ ਤੁਸੀਂ ਇਨਵਾਇਰਨਮੈਂਟ ਕਲੀਅਰੈਂਸ ਤੋਂ ਉੱਤੇ ਜਾ ਕੇ ਇਹਨਾਂ ਨੂੰ ਬੁੱਢੇ ਦਰਿਆ ਦੇ ਵਿੱਚ ਪਾਣੀ ਪਾਉਣ ਦੀ, ਆਪਣਾ ਜਿਹੜਾ ਟਰੀਟਡ ਪਾਣੀ ਪਾਉਣ ਦੀ ਇਜਾਜ਼ਤ ਦੇ ਕਿੱਦਾਂ ਦਿੱਤੀ। 23 ਤਰੀਕ ਨੂੰ ਜਵਾਬ ਮੰਗਿਆ ਗਿਆ। ਇਹਦੇ ਬਾਰੇ ਅਸੀਂ ਆਪਣੀ ਈਮੇਲ ਰਾਹੀਂ ਜਿੰਨੇ ਵੀ ਡਿਪਾਰਟਮੈਂਟ ਹੈ, ਇਹ ਆਰਡਰ ਅਸੀਂ ਭੇਜਾਂਗੇ ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਕਵੇ ਕਿ ਸਾਨੂੰ ਆਰਡਰ ਦੀ ਕਾਪੀ ਹਜੇ ਨਹੀਂ ਮਿਲੀ। ਇਹ ਅਸੀਂ ਨਾਲ ਦੀ ਨਾਲ ਕਾਰਵਾਈ ਕਰਾਂਗੇ।